ਮੈਨੂੰ ਇਹ ਨਹੀਂ ਸਮਝ ਆਈ ਵੀ ਮੈਨੂੰ ਇੰਨਾ ਰੋਣਾ ਕਿਵੇਂ ਆਇਆ ਉਦੋਂ। ਭੁੱਬਾਂ ਮਾਰ ਮਾਰ ਕੇ ਨਹੀਂ ਬੰਦਾ ਰੋਂਦਾ, ਵੀ ਮੈਂ ਹਜੇ ਉਸ ਇੱਕ ਤਾਂ ਹੁੰਦਾ ਨਾ ਸਿਆਣਾ ਵਿਆਣਾ ਬੰਦਾ, ਉਸ ਵੇਲੇ ਉਹ ਇੰਨੀ ਵੀ ਉਮਰ ਹੈ ਨਹੀਂ ਸੀ ਅਤੇ ਨਾ ਹੀ ਇੰਨੇ ਛੋਟੇ ਵੀ ਹੈ ਨਹੀਂ ਸੀ। ਮਤਲਬ ਇੱਕ ਨਵੇਂ ਉਹ 84 ਵੇਲੇ ਨਵੇਂ ਨਵੇਂ ਫਿਲਮਾਂ ਦਾ ਉਦੋਂ ਬਾਅਦ ਹੀ ਆਏ ਫਿਲਮਾਂ 'ਚ ਤਾਂ ਖੈਰ, ਤਾਂ ਉਦੋਂ ਇਸ ਤਰ੍ਹਾਂ ਦੀ ਕੈਫੀਅਤ ਸੀ ਹਰ ਬੰਦੇ ਦੇ ਨਾਲ ਹੀ। ਆਪਾਂ ਸਾਰੇ ਸਮਝਦੇ ਹਾਂ ਵੀ ਸਾਰਿਆਂ ਉਦਾਸ ਸੀ ਲੋਕ। ਔਰ ਦਰਬਾਰ ਸਾਹਿਬ ਨਾਲੋਂ ਵੱਡੀ ਤਾਂ ਕੋਈ ਗੱਲ ਮੇਰੇ ਖਿਆਲ 'ਚ ਕਿਸੇ ਵਾਸਤੇ ਨਹੀਂ ਹੋ ਸਕਦੀ। ਇਕੱਲੇ ਆਪਣੇ ਸਿੱਖਾਂ ਵਾਸਤੇ ਹੀ ਨਹੀਂ, ਮੇਰੇ ਖਿਆਲ 'ਚ ਹਰ ਮਜ਼ਹਬੀ ਹਿੰਦੂ ਵੀ ਉਨਾ ਹੀ ਪਿਆਰ ਕਰਦੇ, ਇੱਜ਼ਤ ਕਰਦੇ ਉਸ ਦਰ ਦੀ, ਅਤੇ ਸਾਰੇ ਅਤੇ ਮੁਸਲਮਾਨ ਵੀ ਮੈਂ ਸਮਝਦਾ ਸਤਿਕਾਰ ਉਸੇ ਤਰ੍ਹਾਂ ਹੀ ਦਿੰਦੇ ਹੈ, ਕਿਉਂਕਿ ਮੀਆਂ ਮੀਰ ਜੀ ਨੇ ਹੀ ਪਹਿਲੀ ਇੱਟ ਰੱਖੀ ਸੀ। ਤਾਂ ਉਹੀ ਗੱਲ ਫੇਰ ਆ ਜਾਂਦੀ ਹੈ ਵੀ ਆਪਾਂ ਜੇ ਉਸ ਕੈਫੀਅਤ ਨੂੰ ਬਿਆਨ ਕਰਨਾ ਹੋਵੇ ਤਾਂ ਕੀਤੀ ਨਹੀਂ ਜਾਂਦੀ। ਉਹ ਤਾਂ ਹੁਣ ਤੁਸੀਂ ਗੱਲ ਕਰਤੀ ਤਾਂ ਰੁੱਗ ਜਿਹੀ ਭਰਿਆ ਗਿਆ।
ਤੁਸੀਂ ਪਿੰਡ ਸੀ ਉਦੋਂ? ਤੁਹਾਨੂੰ ਕਿਵੇਂ ਖਬਰ ਪਤਾ ਲੱਗੀ?
ਹਾਂਜੀ ਹਾਂ, ਪਿੰਡ ਸੀ।
ਤੁਹਾਨੂੰ ਖਬਰ ਕਿਵੇਂ ਪਤਾ ਲੱਗੀ ਸੀ?
ਉਹ ਤਾਂ ਨਿਊਜ਼ ਤਾਂ ਆਮ ਹੀ ਚੱਲਦੀਆਂ ਸੀ, ਹੁਣ ਇਹ ਤਾਂ ਫਿਰ ਪਤਾ ਲੱਗਣ ਵਾਲੀ ਕੋਈ ਖਾਸ ਗੱਲ ਹੈ ਨਹੀਂ ਸੀ, ਚੱਲਦੀਆਂ ਸੀ ਗੱਲਾਂ ਬਾਤਾਂ, ਉੱਧਰ ਹੀ ਧਿਆਨ ਸੀ ਹਰ ਬੰਦੇ ਦਾ, ਹਰ ਹਰ ਖਬਰ ਉਸੇ ਪਾਸੇ ਦੀ ਸੁਣਨਾ ਚਾਹੁੰਦਾ ਸੀ ਹਰ ਆਦਮੀ।
ਹੂੰ।